ਹੜ੍ਹਾਂ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ, ਜੋ ਕਿ ਪੁੱਤਾਂ ਵਾਂਗ ਪਾਲੀਆਂ ਹੋਈਆਂ ਸੀ, ਉਹ ਡੁੱਬ ਗਈਆਂ ਨੇ ਤੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਤੇ ਜਦੋਂ ਕਿਸਾਨ ਆਪਣੀ ਡੁੱਬੀ ਹੋਈ ਫਸਲ ਨੂੰ ਵੇਖਦੇ ਨੇ ਤਾਂ ਚਿੱਤ ਦੇ ਵਿੱਚ ਹੌਲ ਪੈਂਦੇ ਨੇ। ਅਜਿਹੀ ਹੀ ਇੱਕ ਘਟਨਾ ਵਾਪਰੀ ਹੈ ਗੁਰਦਾਸਪੁਰ ਦੇ ਪਿੰਡ ਬਲੱਗਣ ਦੇ ਵਿੱਚ, ਜਿੱਥੇ ਕਿ ਹੜ੍ਹ ਦੇ ਪਾਣੀ ਦੇ ਵਿੱਚ ਡੁੱਬੀ ਹੋਈ ਆਪਣੀ ਫਸਲ ਨੂੰ ਵੇਖ ਕੇ ਕਿਸਾਨ ਨੂੰ ਦਿਲ ਦਾ ਦੌਰਾ ਪਿਆ ਦੱਸਿਆ ਜਾ ਰਿਹਾ ਹੈ ਤੇ ਕਿਸਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਪਤਨੀ ਦੇ ਮੁਤਾਬਿਕ ਉਹ ਕੁਝ ਆਪਣੇ ਘਰ ਦੀ ਜ਼ਮੀਨ ਤੇ ਖੇਤੀ ਕਰਦੇ ਨੇ ਤੇ ਕੁਝ ਜ਼ਮੀਨ ਉਹ ਠੇਕੇ ਤੇ ਲੈਂਦੇ ਸੀ ਤੇ ਠੇਕੇ ਦੀ ਜ਼ਮੀਨ ਪ੍ਰਤੀ ਏਕੜ ਪੰਜਾਹ ਹਜ਼ਾਰ ਰੁਪਏ ਕਿੱਲਾ ਸੀ, ਲੇਕਿਨ ਉਹਨਾਂ ਦੀ ਫਸਲ ਬਰਬਾਦ ਹੋ ਜਾਣ ਦੇ ਕਾਰਨ ਉਹਨਾਂ ਨੂੰ ਵੱਡਾ ਘਾਟਾ ਪਿਆ ਤੇ ਇਸ ਕਰਕੇ ਹੀ ਕਿਸਾਨ ਨੂੰ ਦਿਲ ਦਾ ਦੌਰਾ ਪੈ ਗਿਆ।
ਹੋਈ ਵੀ ਪੈਲੀ ਚ ਗਏ ਨੇ, ਕੁਛ ਦਿਨਾਂ ਤੋਂ ਹੜ੍ਹ ਆ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਤੇ ਕੁਛ ਪੈਲੀ ਆਪਣੀ ਸੀ, ਕੁਛ ਠੇਕੇ ਤੇ ਲਈ ਸੀ। ਸਾਡੇ ਕੁ ਤਿੰਨ ਚਾਰ ਕਿੱਲੇ ਪੈਲੀ ਇਸ ਟਾਈਮ ਤੇ ਤੇ ਫੇਰਾ ਮਾਰਨ ਹੀ ਗਏ ਨੇ ਪੈਲੀ ਵਿੱਚ। ਉੱਥੇ ਇਹਨਾਂ ਕੋਲ ਪਾਣੀ ਨਹੀਂ ਵੇਖ ਕੇ ਸਾਰਿਆ ਗਿਆ, ਵੇਖ ਕੇ ਤਾਂ ਆਪਣੇ ਆਪ ਹੀ ਥੱਲੇ ਡਿੱਗ ਪਏ ਆ। ਅਟੈਕ ਹੀ ਹੋ ਗਿਆ ਇੱਕ ਯਕਦਮ ਹੀ ਇਹਨਾਂ ਨੂੰ। ਆਪਾਂ ਤੇ ਮਗਰ ਗਏ, ਦੇਖ ਕੇ ਆਏ ਇਹਨਾਂ ਨੂੰ।
ਤੇ ਜਿਹੜੀ ਪੈਲੀ ਠੇਕੇ ਤੇ ਲਈ ਆ, ਕਿੰਨਾ ਠੇਕਾ ਤੁਸੀਂ ਦੇਂਦੇ?
ਅਸੀਂ ਪੰਜਾਹ ਹਜ਼ਾਰ ਇਸ ਟਾਈਮ ਤੇ ਦੇ ਰਹੇ ਉਹਨਾਂ ਨੂੰ ਠੇਕਾ ਕਿੱਲੇ ਦਾ।
ਤੇ ਝੋਨਾ ਜਿਹੜਾ ਵਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ?
ਹਾਂਜੀ, ਬਿਲਕੁਲ ਡੁੱਬਿਆ ਹੋਇਆ ਦਾ ਵਾ ਪਾਣੀ ਵਿੱਚ।
ਇਸ ਟਾਈਮ ਵੀ ਝੋਨਾ ਜਿਹੜਾ ਪਾਣੀ ਦੇ ਵਿੱਚ ਹੀ ਆ?
ਹਾਂਜੀ, ਇਸ ਟਾਈਮ ਤੇ ਪੂਰਾ ਡੁੱਬਿਆ ਦਾ ਵਾ ਝੋਨਾ ਹਜੇ।
ਕਿੰਨੇ ਬੱਚੇ ਆ ਤੁਹਾਡੇ?
ਮੇਰੀਆਂ ਦੋਨੇ ਬੇਟੀਆਂ ਨੇ।
ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਨੇ ਆ ਕਿ ਸਾਡੇ ਕਮਾਉਣ ਵਾਲਾ ਘਰ ਵਿੱਚ ਕੋਈ ਨੀ ਗਾ ਇਸ ਟਾਈਮ ਵਿੱਚ। ਸਾਡੇ ਜਿਹੜੇ ਪਿਤਾ ਜੀ ਬਜ਼ੁਰਗ ਨੇ, ਮੇਰਾ ਸਹੁਰਾ ਸਾਹਿਬ, ਤੇ ਇਹਨਾਂ ਦੇ ਸਿਰ ਤੇ ਹੀ ਆਪਾਂ ਖਾ ਰਹੇ ਸੀ, ਦਿਹਾੜੀ ਵੀ ਲਾਉਂਦੇ ਸੀ, ਘਰ ਦਾ ਵੀ ਕਰਦੇ ਸੀ, ਸਾਰੇ ਕੰਮ ਵੀ ਕਰਦੇ ਸੀਗੇ। ਤੇ ਸਾਨੂੰ ਇਹੋ ਹੀ ਆ ਵੀ ਸਾਡਾ ਥੋੜਾ ਜਿਹਾ ਹੈਲਪ ਕੀਤੀ ਜਾਏ ਹੁਣ।
ਉਧਰ ਪਿੰਡ ਵਾਸੀਆਂ ਨੇ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸਾਨ ਛੋਟੀ ਖੇਤੀ ਦਾ ਮਾਲਕ ਸੀ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਜ਼ਮੀਨ ਠੇਕੇ ਤੇ ਲੈ ਕੇ ਕਰਦਾ ਸੀ ਤੇ ਹੁਣ ਉਸ ਦੀ ਫਸਲ ਬਰਬਾਦ ਹੋ ਗਈ, ਜਿਸ ਕਾਰਨ ਉਸ ਦੀ ਦਿਲ ਦਾ ਦੌਰਾ ਪੈ ਜਾਣ ਦੇ ਕਾਰਨ ਮੌਤ ਹੋ ਗਈ ਹੈ ਤੇ ਉਹਨਾਂ ਸਰਕਾਰ ਤੇ ਪ੍ਰਸ਼ਾਸਨ ਤੋਂ ਪਰਿਵਾਰ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ।
ਬਲੱਗਣਾ ਵੀਰ ਜੀ, ਸਾਡੇ ਪਿੰਡ ਅੱਜ ਬਹੁਤ ਹੀ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ, ਜੋ ਕਿ ਸਾਡੇ ਇੱਕ ਨੌਜਵਾਨ ਸੰਦੀਪ ਸਿੰਘ, ਜਿਨ੍ਹਾਂ ਦੇ ਖੇਤ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਚੜ੍ਹਨ ਕਰਕੇ ਫਸਲ ਸਾਰੀ ਮਾਰੀ ਗਈ ਸੀ। ਉਹ ਹੈ ਸ਼ਾਮੀ ਆਪਣੇ ਘਰੋਂ ਫੇਰਾ ਮਾਰਨ ਆਇਆ, ਜਦੋਂ ਉਹਨੇ ਆਣ ਕੇ ਵੇਖਿਆ ਕਿ ਫਸਲ ਸਾਰੀ ਮਾਰੀ ਗਈ ਆ ਤੇ ਉਹਦੇ ਕਾਰਨ ਆਉਂਦਿਆਂ ਉਹਨੇ ਆਣ ਕੇ ਜਦੋਂ ਵੇਖਿਆ, ਉਹਦੇ ਦਿਲ ਨੂੰ ਅਟੈਕ ਹੋ ਗਿਆ ਤੇ ਉਹਨਾਂ ਦੇ ਪਰਿਵਾਰ ਨੂੰ ਪਿੱਛੇ ਇੱਥੇ ਆਂਢ ਗੁਆਂਢ ਦੇ ਲੋਕਾਂ ਨੇ ਖਬਰ ਕੀਤੀ ਤਾਂ ਫਿਰ ਉਹਦਾ ਪਰਿਵਾਰ ਉਹਨਾਂ ਨੂੰ ਇੱਥੋਂ ਚੁੱਕ ਕੇ ਲੈ ਕੇ ਗਿਆ।
ਕਿੰਨੇ ਬੱਚੇ ਆ ਇਹਨਾਂ ਦੇ ਜਿਹਨਾਂ ਦੀ ਡੈਥ ਹੋਈ ਹੈ?
ਦੋ ਧੀਆਂ ਨੇ ਜੀ ਉਹਨਾਂ ਦੀਆਂ। ਬਾਕੀ ਘਰ ਦੀ ਮਾਲੀ ਹਾਲਤ ਬਹੁਤ ਖਸਤਾ ਵਾ ਤੇ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਦੁਖਦਾਈ ਹੈ।
ਕੀ ਕੰਮ ਕਰਦੇ ਸੀ?
ਦਿਹਾੜੀ ਡੱਪਾ ਹੀ ਕਰਦਾ ਸੀ ਕੋਈ ਆ ਥੋੜੀ ਜਿਹੀ ਖੇਤ ਸੀ ਜਿਹੜੇ, ਉਹ ਵੀ ਕੁਦਰਤ ਦੇ ਕਰਕੇ ਸਾਰਾ ਕੁਝ ਡੁੱਬਾ ਪਿਆ ਵਾ।
ਭਾਜੀ, ਇਹਨਾਂ ਨੇ ਨਾ ਪੈਲੀ ਲਈ ਸੀ ਠੇਕੇ ਤੇ, ਤੇ ਇਹਨਾਂ ਦਾ ਝੋਨਾ ਸਾਰਾ ਦੇ ਨਾਲ ਮਾਰਿਆ ਗਿਆ ਵਾ ਤੇ ਇਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ। ਤੇ ਦੂਜਾ ਨਾਲ ਇਹਦਾ ਪਾਣੀ ਲੱਥਾ ਨਹੀਂ ਤੇ ਉਹ ਵਿਚਾਰਾ ਫੇਰਾ ਮਾਰਨ ਆਇਆ ਤੇ ਉਹਦੇ ਕਰਕੇ ਉਹਦੀ ਡੈਥ ਹੋ ਗਈ।
ਕਿੰਨੀ ਜ਼ਮੀਨ ਇਹਨਾਂ ਦੀ? ਆਪਣੀ ਜ਼ਮੀਨ ਕਿੰਨੀ?
ਆਪਣੀ ਭਾਜੀ ਕਿੱਲਾ ਪੈਲੀ ਆ ਤੇ ਤਿੰਨ ਕਿੱਲੇ ਪੈਲੀ ਨਾਲ ਢਾਈ ਤਿੰਨ ਕਿੱਲੇ ਠੇਕੇ ਲਈ।
ਕਿੰਨਾ ਠੇਕਾ ਸੀ ਜ਼ਮੀਨ ਦਾ ਜਿਹੜੀ ਇਹਨਾਂ?
ਠੇਕਾ ਪੰਜਾਹ ਹਜ਼ਾਰ ਰੁਪਿਆ ਕਿੱਲੇ ਦਾ ਭਾਜੀ।
ਕਿੰਨੇ ਬੱਚੇ ਇਹਨਾਂ ਦੇ?
ਭਾਜੀ, ਦੋ ਗੁੜੀਆਂ ਨੇ ਇਹਨਾਂ ਦੀਆਂ।
ਤੇ ਹੋਰ ਇਹਨਾਂ ਦੇ ਜਿਹੜੇ ਮੰਨ ਲਓ ਘਰ ਦੀ ਸਥਿਤੀ ਕਿਹੋ ਜਿਹੀ ਹੈ?
ਬਹੁਤ ਮਾੜੀ ਹਾਲਤ ਆ ਭਾਜੀ, ਬਹੁਤ ਜ਼ਿਆਦਾ, ਕਿਉਂ ਇਹੋ ਹੀ ਬੰਦਾ ਕਮਾਉਣ ਵਾਲਾ ਸੀ ਤੇ ਬਾ- ਮਾਤਾ ਦੀਆਂ ਅੱਖਾਂ ਬਣੀਆਂ ਨੇ ਤੇ ਨਾਲ ਦੀ ਵੀ ਠੀਕ ਨਹੀਂ ਰਹਿੰਦੀ ਤੇ ਬਾਪੂ ਤੇ ਤੁਹਾਨੂੰ ਪਤਾ ਹੀ ਆ ਬਜ਼ੁਰਗ ਹੋ ਗਏ ਨੇ ਤੇ ਪਹਿਲਾਂ ਇਹਦਾ ਬ੍ਰਦਰ ਸੀ, ਉਹਦੀ ਵੀ ਡੈਥ ਹੋ ਗਈ।
ਤੇ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੀ ਮੰਗ ਕਰਦੇ ਹਾਂ ਵੀ ਭਾਜੀ ਇਹਦਾ ਗਰੀਬ ਦਾ ਸਹਾਇਤਾ ਕੀਤੀ ਜਾਏ ਤੇ ਮਾਤੜ ਬੰਦਾ ਵਾ, ਵੱਧ ਤੋਂ ਵੱਧ ਜੋ ਵੀ ਬਣਦਾ ਪੰਜਾਬ ਸਰਕਾਰ ਕੋਲ ਦਿੱਤਾ ਜਾਏ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।